ਸਾਹਨੇਵਾਲ ਰੋਡ ਤੇ ਹੈਗਾ, ਪਿੰਡ ਟਿੱਬਾ, ਲੁਧਿਆਣਾ। ਤੇ ਇਸ ਗੁਰਦੁਆਰਾ ਜੀ ਦੇ ਦਰਸ਼ਨ ਕਰੋ। ਇਹ ਦਸਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਆ, ਜਿੱਥੇ ਆਣ ਕੇ ਮਾਛੀਵਾੜੇ ਤੋਂ ਜੰਗਲਾਂ ਚੋਂ ਇੱਥੇ ਟਿੱਬੇ ਤੇ ਆਣ ਕੇ ਬਾਬਾ ਜੀ ਬੈਠੇ ਸੀਗੇ। ਪਰਮਾਤਮਾ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਦੇ ਨਾਲ ਇੱਥੇ ਜਲ ਦੇ ਦੇ ਹਿਸਾਬ ਕਿਤਾਬ 'ਚ ਸੀਗੇ ਸੱਚੇ ਪਾਤਸ਼ਾਹ ਦੇ, ਤੇ ਦਰਸ਼ਨ ਕਰੋ ਸੱਚੇ ਪਾਤਸ਼ਾਹ ਦੇ। ਇਹ ਗੁਰਦੁਆਰਾ ਸਾਹਿਬ ਟਿੱਬਾ ਸਾਹਿਬ। ਆਓ ਤੁਹਾਨੂੰ ਆਪਾਂ ਮਤਲਬ ਕਰਵਾਉਂਦੇ ਹਾਂ ਦਰਸ਼ਨ ਗੁਰਦੁਆਰਾ ਟਿੱਬਾ ਸਾਹਿਬ ਸੋਮਾਸਰ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।